ਗੜਸ਼ੰਕਰ ਸ਼ਹਿਰ ਅੰਦਰ ਟ੍ਰੈਫਿਕ ਜਾਮ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਗੜਸ਼ੰਕਰ ਸ਼ਹਿਰ ਤੋਂ ਨਿਕਲਣ ਵਾਲੀਆਂ ਚਾਰ ਸੜਕਾਂ ਮੁੱਖ, ਜਿਨ੍ਹਾਂ ਵਿੱਚ ਕਿ ਗੜਸ਼ੰਕਰ ਤੋਂ ਹੁਸ਼ਿਆਰਪੁਰ ਰੋਡ, ਗੜਸ਼ੰਕਰ ਚੰਡੀਗੜ੍ਹ ਰੋਡ, ਗੜਸ਼ੰਕਰ ਨੰਗਲ ਰੋਡ, ਗੜਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਰੋਡ, ਚਾਰ ਅਜਿਹੇ ਮਾਰਗ ਹਨ ਜਿੱਥੇ ਕਿ ਪੂਰਾ ਪੂਰਾ ਦਿਨ ਟ੍ਰੈਫਿਕ ਜਾਮ ਹੋਇਆ ਰਹਿੰਦਾ ਹੈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਗੜਸ਼ੰਕਰ ਵਿੱਚ ਬਾਈਪਾਸ ਦੀ ਚਿਰ ਸਮੇਂ ਤੋਂ ਲਟਕ ਰਹੀ ਮੰਗ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਉਸੇ ਨਾਲ ਹੀ ਗੜਸ਼ੰਕਰ ਸ਼ਹਿਰ ਵਿੱਚ ਹੋਏ ਨਜਾਇਜ਼ ਕਬਜ਼ੇ ਵੀ ਇਸ ਦਾ ਇੱਕ ਵੱਡਾ ਕਾਰਨ ਹੈ। ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਪਰ ਉਹ ਕਾਰਵਾਈ ਬਹੁਤੀ ਕਾਰਗਰ ਸਾਬਤ ਨਹੀਂ ਹੁੰਦੀ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਜਿਵੇਂ ਹੀ ਦਸਤਕ ਦੇ ਕੇ ਵਾਪਸੀ ਕੀਤੀ ਜਾਂਦੀ ਹੈ ਤਾਂ ਨਜਾਇਜ਼ ਕਬਜ਼ੇ ਮੁੜ ਉਸੇ ਤਰ੍ਹਾਂ ਹੋ ਜਾਂਦੇ ਹਨ। ਇਸ ਸੰਬੰਧੀ ਲੋਕਾਂ ਦੀ ਵੱਖਰੋ ਵੱਖਰੀ ਰਾਏ ਹੈ ਕਿ ਬਾਈਪਾਸ ਪਹਿਲ ਦੇ ਆਧਾਰ ਤੇ ਬਣਨਾ ਚਾਹੀਦਾ ਹੈ, ਪਰ ਜਦ ਤੱਕ ਬਾਈਪਾਸ ਨਹੀਂ ਬਣਦਾ ਤਦ ਤੱਕ ਇਸ ਟ੍ਰੈਫਿਕ ਦੀ ਵਿਵਸਥਾ ਨੂੰ ਠੀਕ ਕੀਤਾ ਜਾ ਸਕਦਾ ਹੈ, ਜੇਕਰ ਕਿ ਨਜਾਇਜ਼ ਕਬਜ਼ੇ ਹਟਾ ਦਿੱਤੇ ਜਾਣ। ਗੜਸ਼ੰਕਰ ਸ਼ਹਿਰ ਅੰਦਰ ਮੁੱਖ ਤੌਰ ਤੇ ਜੋ ਟ੍ਰੈਫਿਕ ਨਿਕਲਦਾ ਹੈ, ਉਹ ਚੰਡੀਗੜ੍ਹ ਤੋਂ ਲੈ ਕੇ ਪਠਾਨਕੋਟ, ਜਲੰਧਰ ਤੋਂ ਸ਼੍ਰੀ ਅਨੰਦਪੁਰ ਸਾਹਿਬ, ਨਵਾਂ ਸ਼ਹਿਰ ਤੋਂ ਨੰਗਲ ਜਾਂ ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਦਾ ਟ੍ਰੈਫਿਕ ਰਹਿੰਦਾ ਹੈ। ਵੱਡੇ ਵਾਹਨ ਸਾਰਾ ਦਿਨ ਇੱਥੇ ਫਸ ਜਾਂਦੇ ਹਨ, ਉਸੇ ਕਾਰਨ ਛੋਟੇ ਵਾਹਨਾਂ ਨੂੰ ਵੀ ਵਿੱਚੇ ਹੀ ਫਸਣਾ ਪੈਂਦਾ ਹੈ ਤੇ ਆਏ ਦਿਨ ਨਿੱਤ ਦਿਹਾੜੇ ਕੋਈ ਨਾ ਕੋਈ ਵਾਹਨ ਟਕਰਾ ਜਾਂਦਾ ਹੈ ਜਾਂ ਫਿਰ ਹਾਦਸਾ ਹੋ ਜਾਂਦਾ ਹੈ। ਟ੍ਰੈਫਿਕ ਪੁਲਿਸ ਦੇ ਕੋਲ ਘੱਟ ਨਫਰੀ ਹੋਣ ਕਾਰਨ ਯਾਤਾਯਾਤ ਦੇ ਪ੍ਰਬੰਧਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਪੁਲਿਸ ਦੀ ਵਿਵਸਥਾ ਵੀ ਹਰ ਵੇਲੇ ਲੜਖੜਾਈ ਨਜ਼ਰ ਆਉਂਦੀ ਹੈ। ਲੋੜ ਹੈ ਸਥਾਨਕ ਪ੍ਰਸ਼ਾਸਨ ਇਸ ਪਾਸੇ ਫੌਰੀ ਧਿਆਨ ਦਿੰਦੇ ਹੋਏ ਗੜਸ਼ੰਕਰ ਸ਼ਹਿਰ ਵਿੱਚ ਅੰਦਰ ਲੱਗਣ ਵਾਲੇ ਟ੍ਰੈਫਿਕ ਜਾਮ ਲਈ ਕੋਈ ਨਾ ਕੋਈ ਪੁਖਤਾ ਪ੍ਰੋਗਰਾਮ ਲਿਆ ਕੇ ਇਸ ਨੂੰ ਅਮਲੀ ਤੌਰ ਤੇ ਲਾਗੂ ਕਰੇ।
ਜਿਹੜਾ ਜਾਮ ਲੱਗਦਾ ਨਾ, ਬਹੁਤ ਗਲਤ ਹੈ, ਬਹੁਤ ਤੰਗ ਕਰਦਾ। ਜਾਮ ਲੱਗਦਾ ਕਿਉਂ? ਸਰਕਾਰ ਨੇ ਸਾਡੇ ਲੋਕਾਂ ਦੀਆਂ ਦੁਕਾਨਾਂ ਢਵਾ ਦਿੱਤੀਆਂ, ਦੁਕਾਨਾਂ ਢਹਿ ਗਈਆਂ, ਸੜਕਾਂ ਚੌੜੀਆਂ ਹੋ ਗਈਆਂ, ਲੇਕਿਨ ਅੱਜ ਇੱਥੇ ਰੇਹੜੀਆਂ ਲਵਾਈਆਂ ਗਈਆਂ। ਰੇਹੜੀਆਂ ਨਾ ਹੋਣ ਤਾਂ ਕੋਈ ਜਾਮ ਨਹੀਂ ਲੱਗ ਸਕਦਾ। ਜਦੋਂ ਬਾਈਪਾਸ ਬਣ ਜਾਏਗਾ, ਹੁਣ ਤਾਂ ਰੇਹੜੀਆਂ ਲੱਗੀਆਂ, ਬਾਈਪਾਸ ਦੇ ਉੱਤੇ ਇਹਨਾਂ ਦੀਆਂ ਝੁੱਗੀਆਂ ਬਣ ਜਾਣੀਆਂ ਯੂਪੀ ਬਿਹਾਰ ਦੀਆਂ, ਦੇਖ ਲਿਓ ਕੀ ਨਤੀਜਾ ਹੁੰਦਾ। ਸਿਰਫ ਤੇ ਸਿਰਫ ਜਾਮ ਲੱਗਣ ਦਾ ਕਾਰਨ ਦੁਕਾਨਾਂ ਦੇ ਮੂਹਰੇ ਨਜਾਇਜ਼ ਗੱਡੀਆਂ, ਨਜਾਇਜ਼ ਰੇਹੜੀਆਂ। ਇੱਕ ਤਾਂ ਪਾਰਕਿੰਗ ਅਲੱਗ ਹੋਣੀ ਚਾਹੀਦੀ, ਗੜਸ਼ੰਕਰ 'ਚ ਗੱਡੀ ਅੰਦਰ ਨਹੀਂ ਹੋਣੀ ਚਾਹੀਦੀ ਕੋਈ। ਦੂਜੀ ਰੇਹੜੀ ਕਿਤੇ ਨਹੀਂ, ਰੇਹੜੀ ਮਾਰਕੀਟ ਅਲੱਗ ਹੋਣੀ ਚਾਹੀਦੀ ਜਿੱਥੇ ਕੋਈ ਟੈਕਸ ਵੀ ਦੇਵੇ, ਉਹ ਪੈਸਾ ਜਨਤਾ ਦੇ ਕੰਮ ਆਵੇ। ਅੱਜ ਇਹ ਨਜਾਇਜ਼ ਸਾਰਾ ਇਹ ਇੱਕ ਰੇਹੜੀਆਂ ਲਾਣਾ ਵੀ ਮਾਈਨਿੰਗ ਦਾ ਕੰਮ ਹੈ। ਮੈਂ ਮੈਂ ਇੰਨਾ ਕੁ ਕੁਝ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।